ਮਹੇਸ਼ ਇੰਦਰ ਸਿੰਘ ਗਰੇਵਾਲ ਜਿਹੜੇ ਆਪ ਐਡਵੋਕੇਟ ਨੇ, ਉਹਨਾਂ ਨੂੰ ਭਲੀ ਭਾਂਤ ਜਾਣੀ ਜਾਣਕਾਰੀ ਹੋਣੀ ਚਾਹੀਦੀ ਆ। ਇੱਕ ਸੌ ਨੌ ਦਾ ਕੇਸ ਦਰਜ ਕੀਤਾ ਸੀ ਬੀ ਐਨ ਐਸ ਦੇ ਤਹਿਤ। ਬੀ ਐਨ ਐਸ ਜਿਹੜੀ ਨਵੀਂ ਧਾਰਾ ਆਈ ਉਹਦੇ ਇੱਕ ਸੌ ਨੌ ਦਾ ਮਤਲਬ ਤਿੰਨ ਸੌ ਸੱਤ, ਜਿਹੜੀ ਪਹਿਲੀ ਧਾਰਾ ਤਿੰਨ ਸੌ ਸੱਤ ਦੀ ਇੱਕ ਸੌ ਨੌ ਚ ਕਨਵਰਟ ਕਰ ਦਿੱਤੀ ਗਈ। ਸੁਖਬੀਰ ਸਿੰਘ ਬਾਦਲ ਨੂੰ ਜੱਜ ਆਪਣੀ ਜੱਜਮੈਂਟ 'ਚ ਲਿਖਦਾ ਵੀ ਇਹਨਾਂ ਨੂੰ ਬੁਲਾਇਆ ਗਿਆ, ਤਿੰਨ ਵਾਰੀ ਬੁਲਾਇਆ ਗਿਆ ਵੀ ਆ ਕੇ ਤੁਸੀਂ ਆਪਣੇ ਬਿਆਨ ਕਲਮਬੰਦ ਕਰਾਓ। ਸੁਖਬੀਰ ਸਿੰਘ ਬਾਦਲ ਉੱਥੇ ਅਦਾਲਤ 'ਚ ਨਹੀਂ ਗਏ, ਨਾ ਇਹਨਾਂ ਦਾ ਕੋਈ ਗਵਾਹ ਗਿਆ। ਜਸਪਾਲ ਸਿੰਘ ਮੰਝਪੁਰ ਐਡਵੋਕੇਟ ਜੇ ਨਰੈਣ ਸਿੰਘ ਚੌੜਾ ਦੇ, ਉਹ ਗੱਲ ਕਹਿੰਦੇ ਆ ਵੀ ਵੈਸੇ ਤੇ ਜਿਸ ਕੇਸ ਦੇ ਵਿੱਚ ਕੋਈ ਇੰਜਰੀ ਨਾ ਹੋਵੇ, ਗੋਲੀ ਚੱਲੀ ਹੈ ਨਾ, ਤੇ ਬੰਦੇ ਦੀ ਆਮ ਤੌਰ ਤੇ ਹਫ਼ਤੇ ਹਫ਼ਤੇ ਬਾਅਦ ਜ਼ਮਾਨਤ ਹੋ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਕਰਕੇ ਇੱਕ ਵੀਆਈਪੀ ਬੰਦਾ ਸੀ, ਇਸ ਕਰਕੇ ਇਹਨੂੰ ਜਿਹੜੇ ਸੀ ਕਰੀਬ ਇੱਕ ਸੌ ਗਿਆਰਾਂ ਦਿਨ ਲੱਗ ਗਏ, ਨਹੀਂ ਤੇ ਹਫ਼ਤੇ ਬਾਅਦ ਜ਼ਮਾਨਤ ਹੋ ਜਾਣੀ ਸੀਗੀ। ਹੁਣ ਐਡਵੋਕੇਟ ਜਿਹੜੇ ਮਹੇਸ਼ਿੰਦਰ ਸਿੰਘ ਗਰੇਵਾਲ, ਉਹ ਵੀ ਐਡਵੋਕੇਟ ਨੇ, ਇਹ ਵੀ ਐਡਵੋਕੇਟ, ਤੇ ਵੈਸੇ ਵੀ ਨੱਬੇ ਦਿਨਾਂ 'ਚ ਤੁਸੀਂ ਨੱਬੇ ਦੀ ਜਿਹਦੇ ਵਿੱਚ ਸਜ਼ਾ ਜਿਹੜੀ ਉਹ ਦਸ ਸਾਲ ਤੋਂ ਘੱਟ ਆ, ਉਹਦੇ ਵਿੱਚ ਸੱਠ ਦਿਨ ਹੁੰਦੇ ਆ। ਸੱਠ ਦਿਨਾਂ ਦੇ ਵਿੱਚ ਬਕਾਇਦਾ ਤੌਰ ਤੇ ਚਲਾਨ ਨਹੀਂ ਪੇਸ਼ ਹੁੰਦਾ ਤੇ ਜਿਹੜਾ ਉਹ ਜਿਹੜਾ ਦੋਸ਼ੀ ਹੁੰਦਾ ਉਹ ਆਪਣੀ ਜ਼ਮਾਨਤ ਅਪਲਾਈ ਕਰ ਸਕਦਾ, ਕੋਰਟ ਨੂੰ ਉਹਦੀ ਜ਼ਮਾਨਤ ਦੇਣੀ ਪੈਂਦੀ ਹੈ। ਇਹ ਗੱਲ ਤਾਂ ਕੋਈ ਦੱਸਦੇ ਨਹੀਂ। ਮੰਝਪੁਰ ਸਾਹਿਬ ਕਹਿੰਦੇ ਅਰਸ਼ਦੀਪ ਕਲੇਰ ਨੂੰ ਮੈਂ ਇੰਨੀ ਗੱਲ ਕਹੀ ਵੀ ਕਲੇਰ ਸਾਹਿਬ ਜੇ ਨਹੀਂ ਪਤਾ ਤਾਂ ਤੁਹਾਡੇ ਬਾਪੂ ਰਹੇ ਨੇ ਬੜੇ ਵੱਡੇ ਵਕੀਲ, ਉਹਨਾਂ ਨੂੰ ਪੁੱਛ ਲਓ ਵੀ ਇਹ ਕੀ ਧਾਰਾ ਹੁੰਦੀ ਹੈ, ਕੀ ਇਹ ਜ਼ਮਾਨਤ ਹੋ ਸਕਦੀ ਹੈ। ਤੁਸੀਂ ਪੰਜਾਬ ਸਰਕਾਰ ਤੇ ਜਿਹੜੀ ਆ ਉਹ ਲਾ ਰਹੇ ਹੋ, ਤੁਸੀਂ ਬਕਾਇਦਾ ਤੌਰ ਤੇ ਪੁਲਿਸ ਤੇ ਲਾ ਰਹੇ ਹੋ ਵੀ ਦੋਸ਼ ਪੁਲਿਸ ਤੇ ਬੜਾ ਮਾੜਾ ਪਰਚਾ ਦਰਜ ਕੀਤਾ, ਕਰਾ ਦਿਓ ਤੁਸੀਂ ਜਾ ਕੇ, ਕਿਉਂ ਨਹੀਂ ਕਰਾਇਆ ਤੁਸੀਂ ਜਾ ਕੇ? ਉਦੋਂ ਪੁਲਿਸ ਨੇ ਪਰਚਾ ਆਪਣੇ ਏਐਸਆਈ ਦੇ ਬਿਆਨਾਂ ਤੇ ਕੀਤਾ, ਨਾ ਕਿ ਤੁਹਾਡੇ ਬਿਆਨਾਂ ਤੇ। ਜੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਹੋਇਆ ਸੀ, ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਸੀ। ਲਿਖ ਕੇ ਦਿੰਦੇ ਹੋ ਤੁਸੀਂ, ਫਿਰ ਤੁਹਾਡੇ ਤੇ ਪਰਚਾ ਦਰਜ ਹੁੰਦਾ। ਪੁਲਿਸ ਨੇ ਜੋ ਉੱਥੇ ਘਟਨਾ ਵਾਪਰੀ ਤੇ ਪਰਚਾ ਦਰਜ ਕਰਤਾ। ਇਸ ਕਰਕੇ ਜਿਹੜੀ ਉਹਨੂੰ ਜ਼ਮਾਨਤ ਮਿਲੀ ਹੈ, ਤੁਸੀਂ ਜੋ ਮਰਜ਼ੀ ਕਹੀ ਚਲੋ, ਜਦੋਂ ਜੇ ਕੋਰਟ ਆ, ਕੋਰਟ ਨੇ ਨਾ ਤੁਹਾਡੀ ਸੁਣਨੀ ਨਾ ਕਿਸੇ ਦੀ ਸੁਣਨੀ, ਕਾਨੂੰਨ ਦੀ ਸੁਣਨੀ। ਕਾਨੂੰਨ ਕੀ ਕਹਿੰਦਾ, ਉਹਨੂੰ ਕਾਨੂੰਨ ਨੇ ਬੇਲ ਦਿੱਤੀ ਹੈ। ਜਦੋਂ ਭਾਈ ਰਣਜੀਤ ਸਿੰਘ ਬਾਹਰ ਆਉਂਦੇ ਨੇ ਨਾ, ਇਹਨਾਂ ਦੀ ਸਾਢੇ ਤੇਰਾਂ ਸਾਲ ਸਜ਼ਾ ਪੂਰੀ ਹੋ ਗਈ ਸੀ।
ਇਹ ਸੁਪਰੀਮ ਕੋਰਟ ਚੱਲ ਜਾਂਦੇ ਵੀ ਹਾਈ ਕੋਰਟ ਮੇਰੇ ਕੇਸ ਦਾ ਫੈਸਲਾ ਨਹੀਂ ਕਰ ਰਹੀ, ਜਾਂ ਇਹਨੂੰ ਕੁਝ ਮੇਰੇ ਫੈਸਲਾ ਨਾ ਕਰੇ। ਸੁਪਰੀਮ ਕੋਰਟ ਕੀ ਕਰਦੀ ਹੈ? ਸੁਪਰੀਮ ਕੋਰਟ ਕਹਿੰਦੀ ਹੈ ਵੀ ਜਾਂ ਇਹਦਾ ਫੈਸਲਾ ਵਿਦਨ ਏ ਮੰਥ ਕੀਤਾ ਜਾਵੇ ਜਾਂ ਇਹਨੂੰ ਬੇਲ ਦਿੱਤੀ ਜਾਵੇ। ਹਾਈ ਕੋਰਟ ਨੂੰ ਬੇਲ ਦੇ ਦਿੰਦੀ ਹੈ। ਲੇਕਿਨ ਜਿਹੜੀ ਹਾਈ ਕੋਰਟ ਆ ਛੇ ਮਹੀਨੇ ਬਾਅਦ ਬਕਾਇਦਾ ਤੌਰ ਤੇ ਉਹਨਾਂ ਦਾ ਉਹ ਫੈਸਲਾ ਬਹਾਲ ਰੱਖਦੀ ਜਿਹੜਾ ਸੈਸ਼ਨ ਕੋਰਟ ਨੇ ਕੀਤਾ ਸੀ। ਉਹਨਾਂ ਕੀਤਾ ਸੀ ਵੀਹ ਸਾਲ ਦੀ ਉਮਰ ਕੈਦ ਦਿੱਤਾ ਸੀ ਉਹਨਾਂ ਨੂੰ, ਉਹ ਬਹਾਲ ਕਰ ਦਿੰਦੀ ਹੈ। ਹੁਣ ਛੇ ਮਹੀਨੇ ਘੱਟ ਸੀ, ਛੇ ਮਹੀਨੇ ਜੇਲ੍ਹ ਜਾਣਾ ਪੈਣਾ ਸੀ ਉਹਨਾਂ ਨੂੰ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਵੀ ਸਿੰਘ ਸਾਹਿਬ ਜੀ ਤੁਸੀਂ ਅਸਤੀਫਾ ਦੇ ਕੇ ਤੇ ਅੰਦਰ ਚਲ ਜਾਓ। ਤੇ ਉਹ ਕਹਿੰਦੇ ਵੀ ਮੈਂ ਇੱਦਾਂ ਨਹੀਂ ਜਾਣਾ, ਮੈਂ ਅਸਤੀਫਾ ਨਹੀਂ ਦੇਣਾ, ਜਿੱਥੇ ਜੀ ਕਰਦਾ ਪੁਲਿਸ ਨੂੰ ਗ੍ਰਿਫਤਾਰ ਕਰੇ। ਗ੍ਰਿਫਤਾਰ ਕਿਹਨੇ ਕਰਨਾ? ਜਥੇਦਾਰ akal takhat ਨੂੰ। ਸੁਰਜੀਤ ਸਿੰਘ ਬਰਨਾਲੇ ਦੀ ਕਾਂਗਰਸ ਵਿੱਚ ਚੰਗੀ ਪੈੜ ਸੀਗੀ, ਉਹ ਫਿਰ ਦਿੱਲੀ ਜਾਂਦੇ ਨੇ, ਜਾ ਕੇ ਗੱਲਬਾਤ ਕਰਦੇ ਤੇ ਰਾਸ਼ਟਰਪਤੀ ਕੋਲੋਂ ਮਾਫੀ ਮੰਗਵਾਉਂਦੇ। ਫਿਰ ਭੱਜਦੇ ਨੇ ਦੋਵੇਂ, ਫਿਰ ਟੌਹੜਾ ਵੀ ਦਿੱਲੀ ਨੂੰ ਭੱਜਦਾ ਤੇ ਬਾਦਲ ਵੀ ਦਿੱਲੀ ਨੂੰ ਭੱਜਦਾ ਵੀ ਅਸੀਂ ਪਿੱਛੇ ਨਾ ਰਹਿ ਜਾਈਏ, ਕੱਲ੍ਹ ਨੂੰ ਸਾਡੇ ਤੇ ਇਲਜ਼ਾਮ ਦੇਵੇ ਨਾ ਕੁਛ ਕੀਤਾ ਨਹੀਂ। ਜੇ ਉਹ ਛੇ ਮਹੀਨੇ ਦੀ ਸਜ਼ਾ ਤੁਸੀਂ ਮਾਫ ਕਰਾ ਸਕਦੇ ਤੇ ਇਹ ਤੇ ਬੇਲ ਹੀ ਮਿਲੀ ਜੇ ਇਹਨੂੰ। ਉਦੋਂ ਨਿਰੰਕਾਰੀ ਨੇ ਕੁਛ ਨਹੀਂ ਕਿਹਾ ਉਹਦੇ ਉੱਤੇ। ਨਿਰੰਕਾਰੀਆਂ ਨੇ ਕਿਹਾ ਸੀ ਮਾਫੀ ਮੰਗਣ ਲਈ ਤਿਆਰ, ਟੌਹੜੇ ਦੇ ਕੋਲ ਕੋਈ ਮਾਫੀ ਨਹੀਂ। ਜਥੇਦਾਰ akal takhat ਉਦੋਂ ਕਿਹਾ ਸੀਗਾ ਮਾਫੀ ਦੇ ਦਿੰਦੇ ਹਾਂ, ਇੱਕ ਸ਼ਰਤ, ਜਿਹੜਾ ਨਿਰੰਕਾਰੀ ਮੁਖੀ ਆ ਉਹ ਤੇ ਉਹਦੇ ਪੈਰੋਕਾਰ ਸਾਰੇ ਅੰਮ੍ਰਿਤ ਛਕ ਲਓ, ਆ ਕੇ ਖਿਮਾ ਯਾਚਨਾ ਦੀ ਅਰਦਾਸ akal takhat ਤੇ ਕਰਾਓ, ਇੱਥੋਂ ਤਨਖਾਹ ਲਓ ਤੇ ਮਾਫੀ ਮਿਲ ਜਾਏਗੀ। ਉਧਰ ਮਾਫੀ ਨਹੀਂ ਮਿਲਣੀ। ਉਹ ਕਹਿੰਦੇ ਅਸੀਂ ਤਿਆਰ ਹੀ ਨਹੀਂ ਇਸ ਕੰਮ ਵਾਸਤੇ ਹੈਗੇ, ਨਹੀਂ ਮਾਫੀ ਨਹੀਂ, ਉਹ ਤਿਆਰ ਹੋਏ ਉਦੋਂ। ਇਸ ਕਰਕੇ ਭਾਈ ਰਣਜੀਤ ਸਿੰਘ ਨੂੰ ਜੇ ਮਾਫੀ ਤੁਸੀਂ ਛੇ ਮਹੀਨੇ ਦੀ ਦਵਾਈ ਸੀਗੀ ਰਾਸ਼ਟਰਪਤੀ ਕੋਲੋਂ, ਉਹ ਵੀ ਬਰਨਾਲਾ ਸਾਹਿਬ ਦਾ ਜ਼ਿਆਦਾ ਰੋਲ ਸੀਗਾ, ਉਦੋਂ ਤਾਂ ਕਿਸੇ ਨੂੰ ਤਕਲੀਫ ਨਹੀਂ ਹੋਈ, ਉਦੋਂ ਨਿਰੰਕਾਰੀ ਵੀ ਨਹੀਂ ਬੋਲੇ, ਦਵਾਤੀ ਦਵਾਤੀ ਕੋਈ ਕਹਿੰਦੇ ਅਸੀਂ ਝਗੜੇ 'ਚ ਨਹੀਂ ਪੈਣਾ। ਆਹ ਤੇ ਕਾਨੂੰਨ ਮੁਤਾਬਕ ਉਹਨੂੰ ਜਿਹੜੀ ਆ ਹੁਣ ਬਕਾਇਦਾ ਤੌਰ ਤੇ ਚੌੜੇ ਨੂੰ ਜਿਹੜੀ ਉਹ ਮਿਲੀ ਆ, ਬੇਲ ਮਿਲੀ ਆ, ਤੁਸੀਂ ਚੈਲੰਜ ਕਰਨੀ ਕਰੋ, ਹਾਈ ਕੋਰਟ ਤੁਹਾਡੇ ਕੋਲ ਬੈਠੀ ਆ, ਦਿਓ ਜਾ ਕੇ ਜਵਾਬ ਜਵਾਬ। ਇੱਕ ਵਾਰੀ ਨਾ ਅਰਸ਼ਦੀਪ ਕਲੇਰ ਨੇ ਕਿਹਾ ਤੇ ਨਾ ਮਹੇਸ਼ਿੰਦਰ ਗਰੇਵਾਲ ਨੇ ਕਿਹਾ, ਨਾ ਡਾਕਟਰ ਚੀਮੇ ਨੇ ਕਿਹਾ ਵੀ ਅਸੀਂ ਇਹਨੂੰ ਹਾਇਰ ਕੋਰਟ 'ਚ ਜਿਹੜਾ ਵਾ ਉਹ ਚੈਲੰਜ ਕਰਾਂਗੇ। ਕਰੋ ਚੁਣੌਤੀ ਦਿਓ ਤੁਸੀਂ ਉਹਨਾਂ ਨੂੰ, ਕਿਉਂ ਨਹੀਂ ਦਿੰਦੇ ਫਿਰ ਜਾ ਕੇ ਉੱਥੇ? ਦੋਸ਼ ਲਾਉਣੇ ਸੌਖੇ ਨੇ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਤੁਹਾਡੀ ਵਜ੍ਹਾ ਕਰਕੇ ਕਮਲਜੀਤ ਸਿੰਘ ਦਾ ਕਤਲ ਹੋਇਆ ਜਦੋਂ ਸਲਾਬਤਪੁਰ ਡੇਰੇ ਦੇ ਵਿੱਚ, ਤੁਹਾਡੀ ਵਜ੍ਹਾ ਕਰਕੇ ਬਹਿਬਲ ਕਲਾਂ ਦੋ ਨੌਜਵਾਨ ਜਿਹੜੇ ਸੀ ਉਹ ਮਾਰੇ ਗਏ, ਤੁਹਾਡੀ ਬਹਿਬਲ ਕਰ ਤੁਹਾਡੀ ਵਜ੍ਹਾ ਕਰਕੇ ਦੋ ਨੇ ਕੁੱਟ-ਕੁੱਟ ਕੇ ਹੱਡੀਆਂ ਤੋੜਤੀਆਂ, ਤੁਹਾਡੀ ਵਜ੍ਹਾ ਕਰਕੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਸੀ ਬਰਗਾੜੀ ਦੇ ਵਿੱਚੋਂ ਨਹੀਂ ਬਰਾਮਦ ਕੀਤੀ ਗਈ।
ਤੇ ਤੁਸੀਂ ਦੂਜਿਆਂ ਤੋਂ ਦੋਸ਼ ਲਾਉਂਦੇ, ਪਹਿਲਾਂ ਆਪਣੀ ਪੀੜ੍ਹੀ ਤੇ ਸੁੱਟਿਆ, ਫਿਰ ਤੁਸੀਂ ਖੜੇ ਕਿੱਥੇ ਹੋ? ਲੇਕਿਨ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਜੇ ਕਾਨੂੰਨ ਨੇ ਗਲਤ ਕੀਤਾ ਤੇ ਇਹਨਾਂ ਨੂੰ ਹਾਇਰ ਕੋਰਟ ਦੇ ਵਿੱਚ ਜਾ ਕੇ ਉਹਨੂੰ ਚੁਣੌਤੀ ਦੇਣੀ ਚਾਹੀਦੀ ਆ ਵੀ ਉਹਨੂੰ ਬੇਲ ਗਲਤ ਦਿੱਤੀ ਗਈ ਆ। ਕਿਉਂ? ਅਦਾਲਤ ਨੇ ਆਪਣੇ ਸਿਰ ਤੇ ਕੁਝ ਨਹੀਂ ਲਾਉਂਦਾ। ਅਦਾਲਤ ਨੇ ਜਿਹੜੇ ਉਹ ਕਾਗਜ਼ ਵੇਖਣੇ, ਕਾਗਜ਼ ਕੀ ਕਹਿੰਦੇ ਆ, ਧਾਰਾ ਕੀ ਕਹਿੰਦੀ ਹੈ, ਐਫ ਆਈ ਆਰ ਕੀ ਕਹਿੰਦੀ ਹੈ। ਤੇ ਫਿਰ ਵੀ ਮੈਂ ਤੁਹਾਨੂੰ ਦੱਸ ਦਿੱਤਾ ਕਿ ਜਸਪਾਲ ਸਿੰਘ ਮੰਝਪੁਰ ਇਹ ਕਹਿ ਰਿਹਾ ਵੀ ਜਿਹੜੀ ਇੰਜਰੀ ਹੁੰਦੀ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਉਹਦੇ ਤੇ ਹਫ਼ਤੇ ਬਾਅਦ ਜ਼ਮਾਨਤ ਹੋ ਸਕਦੀ ਹੈ, ਲੇਕਿਨ ਇਹ ਸੁਖਬੀਰ ਸਿੰਘ ਬਾਦਲ ਇੱਕ ਵੀ ਆਈ ਪੀ ਸੀ ਦੇ ਕਰਕੇ ਤਿੰਨ ਕਰੀਬ ਤਿੰਨ ਮਹੀਨੇ ਲੱਗ ਗਏ, ਇਸ ਕਰਕੇ ਉਹਨੂੰ ਬੇਲ ਮਿਲੀ ਹੈ।